ਕਿਹੜੀ ਕਲਾਸ ਦੇ ਵਿੱਚੋਂ ਤੁਸੀਂ?
ਮੈਂ ਐਂਥਰੋਪੋਲੋਜੀ ਡਿਪਾਰਟਮੈਂਟ ਦੀ ਸੈਕਿੰਡ ਈਅਰ ਦੀ ਸਟੂਡੈਂਟ ਹਾਂ।
ਅੱਛਾ।
ਹਾਂਜੀ।
ਜਿਸ ਤਰੀਕੇ ਦੇ ਨਾਲ ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਹਰਮਨ ਹੈ ਜਿਹੜੀ ਪੀਯੂ ਦੀਆਂ ਇਲੈਕਸ਼ਨਾਂ ਵੀ ਲੜ ਸਕਦੀ ਹੈ।
ਹਾਂਜੀ, ਹਾਂਜੀ, ਹੋ ਸਕਦਾ। ਹਾਂਜੀ।
ਘਰਦਿਆਂ ਦਾ ਫੋਨ ਆਇਆ ਉਸ ਤੋਂ ਬਾਅਦ?
ਹਾਂਜੀ, ਘਰਦਿਆਂ ਦੇ ਕਾਫੀ ਫੋਨ ਆਏ, ਉਹਨਾਂ ਦੀ ਵੀ ਪੂਰੀ ਸਪੋਰਟ ਹੈ। ਉਹਨਾਂ ਨੇ ਵੀ ਮਤਲਬ ਕਿਹਾ ਕਿ ਹਾਂਜੀ ਵੀ ਸਾਨੂੰ Proud ਹੈ ਆਪਣੇ ਬੱਚੇ ਤੇ ਵੀ ਹਾਂ ਇਕੱਲੀ ਕੁੜੀ ਨੇ ਵੀ ਇੰਨੀ ਵੀ ਫੋਰਸ ਦੇ ਵਿੱਚ ਵੀ ਸਟੈਪ ਚੱਕਿਆ, ਵੀ ਨਹੀਂ ਤਾਂ ਕਈ ਡਰਦੇ ਨਿਆਣੇ ਪਿੱਛੇ ਹੀ ਹਟ ਜਾਂਦੇ, ਵੀ ਤੂੰ ਫਿਰ ਵੀ ਅੰਦਰ ਗਈ, ਐਂਟਰ ਹੋਈ, ਤੂੰ ਆਪਣਾ ਹੱਕ ਲਿਆ, ਵੀ ਵਧੀਆ ਕੀਤਾ। ਰਿਲੇਟਿਵਸ ਦੇ ਵੀ ਕਾਫੀ ਫੋਨਸ ਆਏ, ਉਹਨਾਂ ਨੇ ਵੀ ਇਹੀ ਕਿਹਾ ਕਿ ਹਾਂਜੀ ਵਧੀਆ ਸੀ।
ਵੀਡੀਓਜ਼ ਦੇਖ ਕੇ ਹੀ ਫੋਨ ਆ ਗਏ ਸਾਰਿਆਂ ਦੇ?
ਸਾਰਿਆਂ ਦੇ ਵੀਡੀਓਜ਼ ਦੇਖ ਕੇ ਹੀ ਫੋਨ ਆ ਗਏ। ਕਹਿ ਰਹੇ ਸੀ ਕਿ ਹਾਂਜੀ ਤੂੰ ਠੀਕ ਹੈ, ਕੁਝ ਹੋਇਆ ਤਾਂ ਨਹੀਂ ਤੈਨੂੰ? ਮੈਂ ਕਿਹਾ ਨਾ ਨਾ, ਵੀ ਮੈਂ ਤਾਂ ਠੀਕ ਹਾਂ, ਵੀ ਹੋ ਗਈ ਐਂਟਰੀ ਮੇਰੀ। ਹਾਂਜੀ।
ਤੁਹਾਨੂੰ ਲੱਗਦਾ ਸੀ ਵੀ ਇਹ ਕਦੇ ਜਿਵੇਂ ਮੰਨ ਲਓ ਬਾਈ ਚਾਂਸ ਹੀ ਹੋਇਆ ਇਹ ਸਾਰਾ ਸਿਸਟਮ, ਮੰਨ ਲਓ ਜੇ ਤੁਹਾਨੂੰ ਨਾ ਰੋਕਦੇ ਉੱਥੇ ਜਿਹੜੀ ਤੁਸੀਂ ਉਹਨਾਂ ਨਾਲ ਮੰਨ ਲਓ ਜਿਹੜੀ ਤੂੰ ਤੂੰ ਮੈਂ ਮੈਂ ਹੁੰਦੀ ਉਹ ਨਾ ਹੁੰਦੀ?
ਅਗਰ ਉਹ ਨਾ ਰੋਕਦੇ ਤਾਂ ਇੰਨਾ ਸਟੈਪ ਵੀ ਨਹੀਂ ਸੀ ਵਧਣਾ, ਉਹ ਸਿੱਧਾ ਐਂਟਰ ਹੋਣ ਦਿੰਦੇ ਤਾਂ ਇੰਨੀ ਗੱਲ ਵੀ ਨਹੀਂ ਸੀ ਵਧਣੀ।